ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਫੇਰ ਲੈ ਕੇ ਆਏ ਹਾਂ ਪੰਜਾਬ ਦੇ ਨੌਜਵਾਨਾਂ ਲਈ ਸੁਨਹਿਰੀ ਮੌਕਾ। ਜੌਬ ਨਿਕਲੀਆਂ ਨੇ। ਕਿੱਥੇ ਨਿਕਲੀਆਂ ਨੇ? ਨਿਕਲੀਆਂ ਜੀ ਚੰਡੀਗੜ੍ਹ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। Judgement Writer ਦੀਆਂ ਪੋਸਟਾਂ ਨਿਕਲੀਆਂ। Judgement Writer ਦਾ ਮਤਲਬ ਮਾਨਯੋਗ ਜੱਜ ਸਾਹਿਬਾਨ ਜੋ ਫੈਸਲਾ ਆਪਣਾ ਜੱਜ ਕਰਦੇ ਨੇ, ਉਹ Judgement Writer ਨੇ ਟਾਈਪਿੰਗ ਕਰਕੇ ਉਸ ਨੂੰ ਕਲਮਬੰਦ ਕਰਨਾ ਹੁੰਦਾ ਹੈ। ਇਸ ਦੀ ਇੱਕ ਸਪੀਡ ਲਿਮਟ ਹੈ, ਕਿੰਨੇ ਵਰਡ ਕਿੰਨੇ ਸਕਿੰਟਾਂ ਦੇ ਵਿੱਚ ਤੁਸੀਂ ਟਾਈਪ ਕਰ ਰਹੇ ਹੋ। ਇਸੇ ਸਪੀਡ ਦੇ ਆਧਾਰ ਦੇ ਉੱਤੇ ਤੁਹਾਡੀ ਜਿਹੜੀ ਇੰਟਰਵਿਊ ਹੋਣੀ ਹੈ, ਤੁਹਾਡਾ ਟੈਸਟ ਹੋਣਾ ਹੈ, ਤੁਹਾਨੂੰ ਸਿਲੈਕਸ਼ਨ ਮਿਲਣੀ ਹੈ। ਸੋ ਸਾਰੇ ਨੌਜਵਾਨਾਂ ਲਈ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਸੁਨਹਿਰੀ ਮੌਕੇ ਨੂੰ ਬਿਲਕੁਲ ਨਾ ਜਾਣ ਦਿਓ। ਕੁਝ ਪੋਸਟਾਂ ਨਿਕਲੀਆਂ ਨੇ, 33 ਟੋਟਲ, 27 ਜਨਰਲ, SC ਤੇ BC 3 ਤੇ ਐਕਸ ਸਰਵਿਸਮੈਨ 2 ਤੇ ਡਿਕਲਾਈਨ 1। ਦੋਸਤੋ, ਕੁਆਲੀਫਿਕੇਸ਼ਨ ਪਲੱਸ 2 ਹੈ ਜਾਂ ਪਲੱਸ 2 ਤੋਂ ਉੱਪਰ ਵੀ ਹੈ, ਕੋਈ ਇਸ਼ੂ ਵਾਲੀ ਗੱਲ ਨਹੀਂ। ਜਿਵੇਂ ਜਿਵੇਂ ਤਰੱਕੀ ਮਿਲਦੀ ਰਹਿੰਦੀ ਹੈ, ਤੁਸੀਂ ਉਸ ਜੌਬ ਦੇ ਨਾਲ ਜੁੜੇ ਹੋਏ ਹੋ ਤੇ ਤੁਹਾਡੀ ਐਜੂਕੇਸ਼ਨ ਵਿਅਰਥ ਨਹੀਂ ਜਾਂਦੀ। ਸੋ ਹੰਬਲ ਰਿਕੁਐਸਟ ਹੈ, ਮੈਂ ਕੁਝ ਲੇਟ ਹੋ ਗਿਆ ਵੀਡੀਓ ਬਣਾਉਣ ਦੇ ਵਿੱਚ। 10/9/2024 ਨੂੰ ਇਹ ਪੋਸਟਾਂ ਦੀ ਭਰਤੀ ਸਟਾਰਟ ਹੋ ਚੁੱਕੀ ਹੈ। 1/10/2024 ਨੂੰ 12 ਵੱਜਣ ਤੋਂ 1 ਮਿੰਟ ਪਹਿਲਾਂ ਇਹ ਕਲੋਜ਼ ਹੋਣੀ ਹੈ। ਸਾਈਡ ਵਿੱਚ ਮੈਂਸ਼ਨ ਕਰ ਦਾਂਗੇ। ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਜਿਵੇਂ ਕਿ ਪਹਿਲਾਂ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਹੈ, ਜਿਹੜੀ ਕਿ ਆਪਾਂ ਰੇਲਵੇ ਦੇ ਜੌਬ ਲਈ ਪਾਈ ਸੀ। ਹੁਣ ਤੁਸੀਂ ਇਹ ਲੇਟ ਹੋ ਗਏ ਆ, ਇਸ ਵੀਡੀਓ ਨੂੰ ਇੰਨਾ ਹੀ ਪਿਆਰ ਦਿਓ, ਹਰ ਪੰਜਾਬੀ ਤੇ ਪੰਜਾਬੀ ਬੋਲਣ ਵਾਲੇ ਤੇ ਪੰਜਾਬੀ ਨੌਜਵਾਨ ਦੇ ਮੋਬਾਈਲ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਜਾਏ। ਇੰਨੀ ਕੁ ਸ਼ੇਅਰ ਕਰ ਦਿਓ। ਮੈਂ ਲੇਟ ਹੋ ਗਿਆ, ਇਸ ਲੇਟ ਨੂੰ ਤੁਸੀਂ ਕੱਢ ਦਿਓ। ਬਾਈ ਕੁਲਜਿੰਦਰ ਸਿੰਘ ਜੀ ਸਰਾਂ, ਉਹਨਾਂ ਨੇ ਮੇਰੇ ਤੱਕ ਇਹ ਗੱਲ ਰੱਖੀ। ਕੁਛ ਰੁਝੇਵਿਆਂ ਕਰਕੇ ਮੈਂ ਲੇਟ ਹੋਇਆ। ਇੱਕ ਵੀਡੀਓ ਆਪਣੀ ਪਹਿਲੀ ਚੱਲ ਰਹੀ ਸੀ, ਮੈਂ ਇਹ ਸੋਚ ਰਿਹਾ ਸੀ ਲੋਕ ਉਹਨੂੰ ਦੇਖ ਲੈਣ। ਸੋ ਇਸ ਵੀਡੀਓ ਨੂੰ ਵੀ ਤੁਸੀਂ ਸ਼ੇਅਰ ਇੰਨਾ ਕੁ ਕਰ ਦਿਓ ਤਾਂ ਜੋ ਹਰੇਕ ਪੰਜਾਬੀ ਨੌਜਵਾਨ ਦੇ ਕੰਮ ਆ ਸਕੇ। ਸੋ ਅਸੀਂ ਵਿਦੇਸ਼ਾਂ 'ਚ ਤਾਂ ਜਾ ਹੀ ਰਹੇ ਹਾਂ, ਉੱਥੋਂ ਮੁੜ ਵੀ ਰਹੇ ਹਾਂ, ਕਿਉਂ ਨਾ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਈਏ। ਪੰਜਾਬੀ ਰੰਗਲਾ ਪੰਜਾਬ, ਪੰਜਾਬ ਤਾਂ ਫੇਰ ਹੀ ਬਣਨਾ ਨਾ, ਪੰਜ ਦਰਿਆਵਾਂ ਦੀ ਧਰਤੀ ਫੇਰ ਹੀ ਬਣਨੀ ਹੈ ਨਾ, ਜੇ ਅਸੀਂ ਇੱਥੇ ਰਹਿ ਕੇ ਨੌਜਵਾਨ ਆਪਣੀ ਯੋਗਤਾ ਮੁਤਾਬਕ ਜੌਬ ਕਰਨਗੇ ਤੇ ਇਹਨੂੰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਨੌਜਵਾਨਾਂ ਦਾ ਬਹੁਤ ਵੱਡਾ ਰੋਲ ਹੈ। ਸਰਾਂ ਸਾਹਿਬ ਦਾ ਵੀ ਬਹੁਤ ਧੰਨਵਾਦ, ਉਹ ਮੇਰੇ ਤੱਕਰ ਗੱਲ ਪਹੁੰਚਾਉਂਦੇ ਨੇ, ਮੈਂ ਤੁਹਾਡੇ ਤੱਕਰ ਪਹੁੰਚਾਉਣਾ ਹੈ, ਤੁਸੀਂ ਗਾਂਹ ਪਹੁੰਚਾਉਣੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਛੇਤੀ ਕਰੋ, ਵੀਡੀਓ ਸ਼ੇਅਰ ਕਰੋ, ਨੌਜਵਾਨਾਂ ਦੇ ਭਵਿੱਖ ਨੂੰ ਆਪਾਂ ਸੁਨਹਿਰਾ ਬਣਾਉਣਾ ਹੈ। ਇਦਾਂ ਦੀਆਂ ਵੀਡੀਓ ਮੈਂ ਲੈ ਕੇ ਆਉਂਦਾ ਰਹੂੰਗਾ। ਚੈਨਲ ਨੂੰ ਕਰਿਓ ਸਬਸਕ੍ਰਾਈਬ, Preet Motors Moga, ਮੈਂ ਗੁਰਪ੍ਰੀਤ ਸਿੰਘ ਜੱਸਲ। ਮੇਰਾ ਇਹ 'ਚ ਨਿੱਜੀ ਸਵਾਰਥ ਕੋਈ ਨਹੀਂ ਹੈ।
ਮੈਂ ਚਾਹੁੰਦਾ ਪੰਜਾਬ ਦਾ ਨੌਜਵਾਨ ਬਾਹਰ ਜਾਣ ਦੀ ਬਜਾਏ ਇੱਥੇ ਹੀ ਸੈਟਲ ਹੋਵੇ। ਸੋ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਡੀਓ ਸ਼ੇਅਰ ਕਰਨ ਲਈ।